ਆ ਨਾ ਮਖੂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਫੋਨ ਲਾਇਆ ਤੇ ਧਮਕਾਇਆ ਥੋੜ੍ਹਾ ਜਿਹਾ ਵੀ ਤੁਸੀਂ ਖੇੜੀ ਵਾਲੇ ਕੋਲੇ ਕੀ ਲੈਣ ਗਏ ਸੀ ਤੇ ਉਹ ਤਾਂ ਅਫੀਮ ਖਾਂਦਾ ਹੈਗਾ। ਤੇ ਭਾਈ ਅੰਮ੍ਰਿਤਪਾਲ ਸਿੰਘ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਦੇ ਆ, ਉਹ ਅਫੀਮ ਖਾਂਦਾ, ਤੁਸੀਂ ਉੱਥੇ ਕੀ ਲੈਣ ਗਏ ਸੀ? ਇਹ ਗੱਲ ਵਿੱਚ ਹੈ ਕਿ ਮੈਨੂੰ ਮਖੂ ਸਾਹਿਬ ਸਵਾਲ ਦਾ ਜਵਾਬ ਦਿਓ। ਤੁਸੀਂ ਪੰਥ ਪ੍ਰਕਾਸ਼, ਸੂਰਜ ਪ੍ਰਕਾਸ਼ ਦੀ ਕਥਾ ਕੀਤੀ ਹੋਣੀ ਹੈ, ਜਿੱਥੇ ਮਹਾਰਾਜ ਲਿਖਦੇ ਆ ਵੀ ਭਾਈ ਬਚਿੱਤਰ ਸਿੰਘ ਨੂੰ ਪੰਜ ਮਾਸੇ ਦਿੰਦੇ ਆ ਲੜਨ ਦੇ ਲਈ, ਠੀਕ ਹੈ। ਉਹ ਭਾਈ ਸਾਹਿਬ ਭਾਈ santokh singh ਕਬਚੂੜਾ ਮਨ ਦਾ ਆਪਣਾ ਖਿਆਲ ਹੋ ਸਕਦਾ, ਪਰ ਮੈਂ ਇਹ ਮੰਨਦਾ ਵੀ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਦੇ ਅਫੀਮ ਨਹੀਂ ਖਾਧੀ ਹੋਣੀ। ਪਰ
ਦੋ ਉਹ ਸ਼ਰੇਆਮ ਕਹਿੰਦਾ ਵੀ ਮੈਂ ਕਰੋੜ ਦਾ ਨਸ਼ਾ ਖਾ ਗਿਆ। ਉਹ ਨੌਜਵਾਨੋ ਕਾਰਡ ਲਾਇਆ ਕਰੋ, ਭੁੱਕੀ ਦੇ ਅਫੀਮ ਖਾਇਆ ਕਰੋ। ਮੁੰਡਾ ਤੁਹਾਡਾ ਨਸ਼ੇ ਦੇ ਖਿਲਾਫ ਪ੍ਰਚਾਰ ਕਰਦਾ ਪਿਆ ਆ, ਸਾਰੀ ਜ਼ਿੰਦਗੀ ਉਹਨੇ ਇਸ ਕੰਮ ਤੇ ਲਾਤੀ ਤੇ ਆਪਾਂ ਜਾ ਕੇ ਉੱਥੇ ਜਾ ਵੜੇ। ਬਾਪੂ ਜੀ, ਆਪਾਂ ਦੋ ਚੀਜ਼ਾਂ ਨੂੰ ਉਲਟ ਨਹੀਂ ਹੋ ਗਿਆ ਕੰਮ?
ਉਹ ਕੋਲੇ ਰੱਖਦੇ ਹੋਣਗੇ, ਕਿਉਂਕਿ 14 ਜੰਗ ਲੜੇ ਆ, ਜੰਗਾਂ ਦੇ ਵਿੱਚ ਕਿੰਨੇ ਫੱਟ ਲੜੇ ਹੋਣਗੇ, ਐਜ ਏ ਪੇਨ ਕਿਲਰ ਉਹ ਸਿੱਖਾਂ ਨੂੰ ਦਿੰਦੇ ਹੋਣਗੇ ਅਫੀਮ। ਆਪ ਨਹੀਂ ਗੁਰੂ ਸਾਹਿਬ ਛਕਦੇ ਹੋਣਗੇ, ਉਹ ਰੱਬ ਦਾ ਸਰੂਪ ਹੈ, ਰੱਬ ਦੇ ਸੁਪੁੱਤਰ ਨੇ। ਮੈਂ ਆਪਣਾ ਸੁੱਤ ਤੋਹੇ ਨਵਾਜਾ, ਪਰਮਾਤਮਾ ਨੇ ਆਪਣਾ ਪੁੱਤਰ ਨਵਾਜ ਕੇ ਭੇਜਿਆ, ਉਹਨਾਂ ਨੂੰ ਅਫੀਮ ਦੀ ਲੋੜ ਨਹੀਂ, ਪਰ ਉਹ ਆਪਣੇ ਸਿੱਖਾਂ ਦੇ ਲਈ ਰੱਖਦੇ ਹੋਣਗੇ, ਕਿਉਂਕਿ ਗੁਰੂ ਇੱਕ ਪੂਰਾ ਵੈਦ ਵੀ ਹੁੰਦਾ। ਮੱਲਮ ਵੀ ਸੀਗੀ ਜਿਹੜੀ ਕਨ੍ਹਈਆ ਨੂੰ, ਭਾਈ ਕਨ੍ਹਈਆ ਸਾਹਿਬ ਨੂੰ ਦਿੱਤੀ ਸੀ ਮੱਲਮ। ਜੇ ਮਹਾਰਾਜ ਕੋਲੇ ਮੱਲਮ ਹੈ ਤਾਂ ਇੱਕ ਪੇਨ ਕਿਲਰ ਵੀ ਹੋਊਗੀ ਅਫੀਮ ਦੇ ਰੂਪ 'ਚ, ਜਿਹੜੀ ਕਿ ਸਿੱਖਾਂ ਨੂੰ ਦਿੰਦੇ ਹੋਣਗੇ। ਇਹਦੇ 'ਚ ਕੋਈ ਮਾੜੀ ਗੱਲ ਨਹੀਂ, ਦਿੰਦੇ ਹੋਣਗੇ, ਠੀਕ ਹੈ। ਤੇ ਮਹਾਰਾਜ ਮਤਲਬ ਕਿ ਸਿੱਖਾਂ ਨੂੰ ਵੀ ਜੇ ਫੱਟ ਦੀ ਜ਼ਖਮ ਦਾ ਸਹਾਰਿਆ ਨਹੀਂ ਜਾ ਰਿਹਾ ਦਰਦ, ਤਾਂ ਦਿੰਦੇ ਹੋਣਗੇ, ਠੀਕ ਹੈ। ਤੇ ਤੁਸੀਂ ਕਹਿੰਦੇ ਹੋ ਵੀ ਉਹ ਜੇ ਅਫੀਮ ਖਾਂਦਾ ਤਾਂ ਉੱਥੇ ਤੁਸੀਂ ਕਿਉਂ ਚਲੇ ਗਏ? ਤੇ ਅਸਲ 'ਚ ਜਿਹੜੀ ਤੁਹਾਨੂੰ ਖੁੰਦਕ ਹੈ, ਜਿਹੜੀ ਤੁਹਾਡੀ ਪ੍ਰੋਬਲਮ ਹੈ, ਉਹ ਸਾਨੂੰ ਸਾਰੀ ਪਤਾ ਹੈ ਵੀ ਉੱਥੇ ਕਿਉਂ ਗਏ ਤੇ ਉੱਥੇ ਵੀ ਉਹਦੀ ਚੜ੍ਹਾਈ ਕਿਉਂ ਹੋ ਗਈ ਤੇ ਸਾਡੀ ਉਹ ਕਿਉਂ ਹੋ ਗਈ ਡੀਮੋ, ਅਸੀਂ ਥੱਲੇ ਕਿਉਂ ਹੋ ਗਏ। ਸੋ ਇਹ ਬਹੁਤ ਘਟੀਆ ਗੱਲਾਂ ਹੈ। ਜੇ ਬਾਪੂ ਚਲਿਆ ਵੀ ਗਿਆ ਹੌਸਲਾ ਦੇਣ ਤਾਂ ਕੀ ਹੈ, ਤੇ ਜੇ ਅਫੀਮ ਖਾਣਾ ਕੋਈ ਵੱਡੀ ਗੱਲ ਤਾਂ ਨਹੀਂ, ਤੇ ਮਹਾਰਾਜ ਰੱਖਦੇ ਹੋਣਗੇ, ਪੂਰਾ ਸਮਰੱਥ ਗੁਰੂ ਹੈ, ਉਹ ਵੈਦ ਵੀ ਹੈ, ਤੇ ਉਹ ਅਫੀਮ ਰੱਖਦੇ ਹੋਣਗੇ। ਗੁਰੂ ਸਾਹਿਬ ਆਪ ਨਹੀਂ ਖਾਂਦੇ ਹੋਣਗੇ, ਸਿੱਖਾਂ ਦੇ ਜਦੋਂ ਫੱਟ ਲੱਗਦੇ ਹੋਣਗੇ ਸਿੱਖਾਂ ਨੂੰ ਦਿੰਦੇ ਹੋਣਗੇ ਵੀ ਲਓ। ਤੇ ਭਾਈ ਸਾਹਿਬ ਭਾਈ santokh singh ਕਬਚੂੜਾ ਮਨ ਨੇ ਲਿਖਿਆ ਹੈਗਾ ਕਿ ਮਹਾਰਾਜ ਨੇ 5 ਤੋਲੇ ਬਚਿੱਤਰ ਸਿੰਘ ਨੂੰ ਦਿੱਤੇ, ਉਹ ਦਿੱਤੇ ਨਹੀਂ ਦਿੱਤੇ ਬਾਅਦ ਦੀ ਗੱਲ ਹੈ, ਉਹਦੀ ਕਲਪਨਾ ਉਹ ਵੱਖਰੀ ਗੱਲ ਹੈ, ਪਰ ਮਹਾਰਾਜ ਮਲਮ ਵੀ ਰੱਖਦੇ ਹੋਣਗੇ ਤੇ ਅਫੀਮ ਵੀ ਰੱਖਦੇ ਹੋਣਗੇ, ਐਜ ਏ ਪੇਨ ਕਿਲਰ ਦਿੰਦੇ ਹੋਣਗੇ। ਸੋ ਇਹ ਵੱਡੀ ਗੱਲ ਨਹੀਂ ਕਿ ਉਹ ਅਫੀਮ ਖਾਂਦਾ ਤੇ ਤੁਸੀਂ ਅਫੀਮ ਖਾਣ ਵਾਲੇ ਕੋਲੇ ਕਿਉਂ ਗਏ।
ਸੋ ਇਹ ਘਟੀਆ ਗੱਲਾਂ ਨੇ। ਸੋ ਐਵੇਂ ਤੁਸੀਂ ਧਮਕਾਈ ਜਾਂਦੇ ਹੋ। ਹਾਂ, ਜੇ ਤੁਹਾਡੇ ਫੇਵਰ ਦੀ ਗੱਲ ਕਰ ਦਿੰਦੇ ਬਾਪੂ, ਤਾਂ ਫਿਰ ਬਾਪੂ ਬਹੁਤ ਚੰਗਾ ਸੀ। ਸੋ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਉਹ ਫੀਮ ਖਵਾਉਣ ਵਾਲੇ ਕੋਲੇ ਵਗ ਗਏ। ਤੇ ਜੇ ਫੇਰ ਕੀ ਹੈ ਜੇ ਫੀਮ ਖਾਂਦਾ, ਤੇ ਫੀਮ ਉਹ ਖਾਂਦਾ, ਉਹਦੇ ਬਾਪੂ ਤਾਂ ਨਹੀਂ ਖਾਂਦਾ। ਤੇ ਉਹਦੇ ਕੋਲੇ ਚਲਿਆ ਗਿਆ ਤਾਂ ਕੀ ਹੈ? ਪਰ ਤੁਹਾਨੂੰ ਪਤਾ ਨਹੀਂ ਕਿਉਂ ਚਲੂਣੇ ਲੜਦੇ ਆ। ਸੋ ਇਹ ਗੱਲਾਂ ਗਲਤ ਨੇ, ਇਹ ਸੋਚਿਆ ਵਿਚਾਰਿਆ ਕਰੋ। ਜੇ ਕੋਈ ਉਹ ਉਹਦੀ, ਹਾਂ, ਜੇ ਤੁਹਾਡੇ ਕੋਲੇ ਆ ਜਾਂਦਾ ਫਿਰ ਬਹੁਤ ਵਧੀਆ ਸੀਗਾ ਬਾਪੂ। ਹਾਂ, ਜੇ ਉਹਦੇ ਕੋਲੇ ਵਗ ਗਿਆ ਤਾਂ ਤੁਹਾਡੀ ਭੰਡੀ ਹੋ ਗਈ, ਤੁਹਾਡਾ ਘੋੜਾ ਉਹ ਹੋ ਗਿਆ, ਪਿੱਛੇ ਹੋ ਗਿਆ। ਪੰਜਾਬ ਸ਼ਿੰਗਾਰ ਦੀ ਝੜਤ ਜ਼ਿਆਦੇ ਹੋ ਗਈ ਵੀ ਬਾਪੂ ਚਲਿਆ ਗਿਆ। ਤੇ ਬਾਪੂ ਫੀਮ ਦਾ ਸਮਰਥਨ ਥੋੜ੍ਹੀ ਕਰਦਾ, ਤੇ ਬਾਪਾ ਖਾਂਦਾ ਖਾਂਦਾ ਠੀਕ ਹੈ। ਸੋ ਮਹਾਰਾਜ ਕਲਗੀਧਰ ਰੱਖਦੇ ਹੋਣਗੇ ਸਿੰਘਾਂ ਵਾਸਤੇ ਪੇਨ ਕਿਲਰ। ਕਲਗੀਧਰ ਆਪ ਨਹੀਂ ਛਕਦੇ ਹੋਣਗੇ, ਸਿੰਘਾਂ ਦੇ ਫੱਟ ਲੱਗਦੇ ਹੋਣਗੇ ਤਾਂ ਦਿੰਦੇ ਹੋਣਗੇ, ਮੱਲਮ ਵੀ ਰੱਖਦੇ ਹੋਣਗੇ, ਛਤਰ ਧਾਰਾ ਰੱਖਦੇ ਹੋਣਗੇ ਮਹਾਰਾਜ। ਸੋ ਇਹ ਵੱਡੀ ਗੱਲ ਨਹੀਂ ਕੋਈ। ਸੋ ਐਵੇਂ ਬਾਪੂ ਨੂੰ ਤੰਗ ਕਰਨਾ ਛੱਡੋ ਤੇ ਚੰਗੀਆਂ ਗੱਲਾਂ ਕਰੋ। ਹਾਂ, ਤੁਸੀਂ ਇਸ ਟਾਈਮ ਤੁਸੀਂ ਨੀਵੇਂ ਜਾ ਰਹੇ ਹੋ ਦੋਨੇ, ਪੰਜਾਬ ਸ਼ਿੰਗਾਰ ਤੇ ਬਾਬਾ ਖੇੜੀ ਵਾਲੇ ਦਾ ਗ੍ਰਾਫ ਉੱਪਰ ਆ, ਤੁਹਾਡਾ ਨੀਵਾਂ ਹੈ, ਤੋ ਉਹ ਨੀਵਾਂ ਹੀ ਰਹਿਣਾ ਹੈ। ਸੋ ਇਹ ਪ੍ਰਮਾਤਮਾ ਦੇ ਹੱਥ ਹੁੰਦੀ ਹੈ ਕਿਸੇ ਨੂੰ ਬਰਕਤ ਦੇਣੀ, ਕਿਸੇ ਨੂੰ ਨੀਵਾਂ ਕਰਨਾ। ਸੋ ਉਹ ਮੰਨੋ ਕਿ ਤੁਸੀਂ ਅੱਜ ਦੀ ਘੜੀ ਨੀਵੇਂ ਚੱਲ ਰਹੇ ਹੋ।